ਇਹ 15ਵੇਂ ਕਬੱਡੀ ਕੱਪ ਦਾ ਆਗਾਜ਼ ਹੋਣ ਲੱਗਾ। ਸੰਤ ਬਾਬਾ ਹਜ਼ਾਰਾ ਸਿੰਘ ਜੀ ਮਹਾਂਪੁਰਸ਼ਾਂ ਦੀ ਸੋ ਇਹ ਤਪ ਸਥਾਨ ਧਰਤੀ ਹੈ। ਇਹ ਗੁਰਦੁਆਰਾ ਤਪ ਸਥਾਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣ ਮਹਾਂਪੁਰਸ਼ਾਂ ਦੀ ਬਹੁਤ ਵੱਡੀ ਕਿਰਪਾ ਹੈ। ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਖਾਲਸਾ ਪੰਥ ਦੇ ਸਾਜਨਾ ਦਿਵਸ ਦੀ ਤੇ ਵਿਸਾਖੀ ਦੇ ਪਵਿੱਤਰ ਦਿਹਾੜੇ ਦੀ।
ਸਾਡੇ ਗੁਰੂ ਘਰ ਦੇ ਵਜ਼ੀਰ ਸ੍ਰੀ ਮਾਨ ਸੰਤ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲੇ ਸੰਤ ਮਹਾਂਪੁਰਖ, ਉਹਨਾਂ ਦੇ ਨਾਲ ਜਿੰਨੀ ਵੀ ਗੁਰੂ ਪਿਆਰੀ ਸਾਧ ਸੰਗਤ ਪਹੁੰਚ ਰਹੀ ਹੈ, ਸਭ ਨੂੰ welcome ਜੀ ਆਇਆਂ ਆਖਾਂਗੇ।
ਸਭ ਨੂੰ ਜੀ ਆਇਆਂ ਆਖਦੇ ਆ। ਸੋ ਸੰਤ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼ ਪਹੁੰਚ ਰਹੇ ਆ। ਬਾਬਾ ਤਰਨਜੀਤ ਸਿੰਘ ਜੀ ਖਾਲਸਾ, ਬਹੁਤ ਬਹੁਤ ਜਿਹੜਾ ਸੋ ਧੰਨਵਾਦ ਤੇ ਸਤਿਕਾਰ ਹੈ। ਸੋ ਮਹਾਂਪੁਰਸ਼ਾਂ ਨੂੰ ਬੇਨਤੀ ਹੈ ਕਿ ਮਹਾਂਪੁਰਸ਼ ਦੋ ਕਦਮ ਚੱਲ ਕੇ ਖੇਡ ਗਰਾਊਂਡ ਵਿੱਚ ਆਉਣ। ਸੰਤ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼, ਨਾਲ ਬਾਬਾ ਤਰਨਜੀਤ ਸਿੰਘ ਜੀ ਖਾਲਸਾ। ਸੋ ਇਧਰ ਰਿਬਨ ਕੱਟ ਕੇ ਜਿਹੜੀ ਸ਼ੁਰੂਆਤ ਹੈ ਕੀਤੀ ਜਾ ਰਹੀ ਹੈ। ਇੱਕ ਜੈਕਾਰਾ ਲਾਵਾਂਗੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਈ ਕਬੱਡੀ ਦੀ ਚੜ੍ਹਦੀ ਕਲਾ ਰਹੇ।
ਨਿੱਕੇ ਘੁੰਮਣਾਂ ਵਾਲੇ ਸੰਤ ਮਹਾਂਪੁਰਖ, ਵੱਡਾ ਆਸ਼ੀਰਵਾਦ, ਵੱਡਾ ਪਿਆਰ ਆਪਣੇ ਸ਼ੁਭ ਹੱਥਾਂ ਦੇ ਨਾਲ, ਪਵਿੱਤਰ ਹੱਥਾਂ ਦੇ ਨਾਲ ਇਹਨਾਂ ਪਲੇਅਰਾਂ ਨੂੰ ਆਸ਼ੀਰਵਾਦ ਦਿੱਤਾ ਜਾ ਰਿਹਾ ਹੈ।
ਰੰਗ ਬਰੰਗੇ ਗੁਬਾਰੇ ਪ੍ਰਾਚਾ ਸਾਹਿਬ ਜਿੱਥੇ ਤੱਕ ਵੀ ਪਹੁੰਚਣਗੇ, ਨਿੱਕੇ ਘੁੰਮਣਾਂ ਦੀ ਬਾਤ ਪਾਉਣਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਐਕਸੀਅਨ ਸਰਦਾਰ ਸੇਵਾ ਸਿੰਘ ਜੀ ਘੁੰਮਣ, ਜਿਨ੍ਹਾਂ ਦਾ ਬੇਟਾ ਮੇਰੇ ਵੀਰੋ ਸ਼ਿਵਰਾਜ ਸਿੰਘ ਜੀ ਘੁੰਮਣ ਤੇ ਸ਼ਿਵਕਰਨ ਸਿੰਘ ਜੀ ਘੁੰਮਣ ਕੈਨੇਡਾ ਤੋਂ, ਪਹਿਲਾ ਪ੍ਰਾਈਜ਼ 2.5 ਲੱਖ ਇਹਨਾਂ ਭਰਾਵਾਂ ਵੱਲੋਂ ਸਪਾਂਸਰ ਕੀਤਾ ਗਿਆ ਹੈ। ਤੇ ਦੂਸਰਾ ਇਨਾਮ 1.5 ਲੱਖ ਜਿਹੜਾ ਅੱਜ 15ਵਾਂ ਗੋਲਡ ਕਬੱਡੀ ਕੱਪ ਦਾ ਦਿੱਤਾ ਜਾਣਾ ਹੈ, ਉਹ ਸਰਪੰਚ ਸਰਦਾਰ ਦਲੇਰ ਸਿੰਘ ਜੀ ਘੁੰਮਣ ਉਹਨਾਂ ਵੱਲੋਂ ਦਿੱਤਾ ਜਾਵੇਗਾ।
ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਾਰੇ ਸਪਾਂਸਰ ਵੀਰਾਂ ਦਾ। ਇਸ 15ਵੇਂ ਗੋਲਡ ਕਬੱਡੀ ਕੱਪ ਦੀ ਪਹਿਲੀ ਰੇਡ ਪੈਣ ਲੱਗੀ ਹੈ। ਜੈਕਾਰਾ ਲਾਵਾਂਗੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚੜ੍ਹਦੀ ਕਲਾ ਰਹੇ ਮਾਂ ਖੇਡ ਕਬੱਡੀ ਦੀ।
ਉਮਰਾ ਨੰਗਲੀਆ ਆਕਾਸ਼ ਵਧਿਆ ਹੋਇਆ ਅਗਲੀ kabaddi ਪਾਉਣ ਦੇ ਲਈ।
ਆਕਾਸ਼ ਆ ਗਿਆ ਮੇਰੇ ਵੀਰੋ, ਉਮਰਾ ਨੰਗਲ ਦੀ ਧਰਤੀ ਦਾ ਇਸ ਵੇਲੇ kabaddi ਪਾਉਣ ਦੇ ਲਈ। ਇਹ ਕੰਨੀ ਦਾ ਜਸਨ ਹੈ, ਆ ਲੱਗਦਾ ਹੈ ਯੋਰ, ਇਹ ਜਸਨ ਹੈ, ਇਹ ਜਸਨ ਹੈ, ਇਹ ਘੁੰਮਣਾਂ ਦੀ ਧਰਤੀ ਆ, ਸੰਤਾਂ ਮਹਾਂਪੁਰਖਾਂ ਦਾ ਮਿਹਰ ਭਰਿਆ ਹੱਥ ਮੁੰਡੇ ਦੇ ਸਿਰ ਤੇ ਹੈ, ਲੱਗਦਾ ਯੋਰ ਹੁੰਦੀ ਹੋਈ ਬੱਲੇ ਬੱਲੇ, ਪਰ ਜਸਨ ਲੱਖਾਂ ਵਰਗਾ ਪੁਆਇੰਟ ਆਪਣੀ ਆ ਮੁੰਡਾ ਆਕਾਸ਼ ਉਮਰਾ ਨੰਗਲ ਵਾਲਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਅਗਲੀ ਰੇਡ ਪਾਉਣ ਦੇ ਲਈ ਚੀਮਾ ਖੁੰਡੀ ਪਿੰਡ ਹੈ ਮੇਰੇ ਵੀਰੋ, ਬੰਦਾ ਨਾਮ ਆ ਸ਼ਹੀਦ ਭਾਈ ਜੁਗਰਾਜ ਸਿੰਘ ਦੇ ਤੂਫਾਨ ਦੇ ਪਿੰਡ ਦਾ ਮੁੰਡਾ kabaddi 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 ਕਰਦਾ ਹੋਇਆ। ਇੱਕ ਪਾਸੇ ਪੱਡਾ ਆ, ਨਹੀਂ ਉਹ ਰੀਸਾਂ, ਨਹੀਂ ਉਹ ਰੀਸਾਂ ਖੇਡ ਮੈਦਾਨ ਦੇ ਵਿੱਚ ਇਹ ਪਾਡਾ ਬੱਲੇ ਬੱਲੇ ਕਰਾਉਂਦਾ ਹੋਇਆ। ਕੈਂਚੀ ਜਦ ਕੈਂਚੀ ਵਿੱਚ ਹੋਵੇ ਬੰਦਾ ਕੁੱਟਿਆ ਉਸ ਵੇਲੇ।
ਫਿਰ ਉਸ ਵੇਲੇ ਜਾਂਦਾ ਨਹੀਂ ਛੁੱਟਿਆ। ਇਹ ਮਨਾਣੇ ਵਾਲਾ ਭੋਡਾ ਸਪਿੰਦਰ ਮਨਾਣੇ ਦੇ ਪਿੰਡਾਂ ਦਾ ਖਿਡਾਰੀ ਹੈ। ਮਨਾਣੇ ਵਾਲਾ ਭੋਡਾ ਜਫਾ ਲਾ ਗਿਆ। ਅਗਲੀ kabaddi ਸੇਖਵਾ ਪਿੰਡ ਹੈ ਬੰਟੀ ਦਾ, ਮਾਝੇ ਦੇ ਏਰੀਏ ਦਾ ਬੱਬਰ ਸ਼ੇਰ ਹੈ ਕਿ ਲਾ ਕੇ ਗਰਾਊਂਡ ਵਿੱਚ ਗੇੜੀ ਖੇਡਦੇ, ਕਦੇ ਸਰਕਲ ਤੇ ਕਦੇ ਢੇਰੀ ਖੇਡਦੇ, ਜਦ ਲੈਂਦੇ ਨੇ ਪੁਆਇੰਟ ਫਿਰ ਤੱਦੀ ਹੁੰਦੀ ਵੱਖਰੀ। ਉਹ ਮਾਝੇ ਦੇ ਮਝੈਲਾਂ ਦੀ kabaddi ਹੁੰਦੀ ਵੱਖਰੀ। ਇਹ ਬਜ਼ੁਰਗ ਨੇ, ਇਹ ਬਾਬੇ ਨੇ, ਪਰ ਸਰੀਰ ਬੜੇ ਸਾਂਭੇ ਹੋਏ ਨੇ। ਇਹ ਮਾਝਾ ਹਾਰਸ ਵਾਲੇ ਵੀਰ ਨੇ। ਇਹ ਜਿੰਨੇ ਵੀ ਘੋੜੇ ਘੋੜੀਆਂ ਜਿਹੜੇ ਨੇ ਇਹ ਗਰਾਊਂਡ ਵਿੱਚ ਆਏ ਨੇ, ਇਹ ਸਾਰੇ ਮਹਾਂਪੁਰਸ਼ਾਂ ਦੇ ਨੇ। ਇਹ Baba ji ਬੜਾ ਸ਼ੌਂਕ ਰੱਖਦੇ ਨੇ ਜਿਹੜਾ ਬਈ ਇਹਨਾਂ ਜਾਨਵਰਾਂ ਨਾਲ ਬਹੁਤ ਪਿਆਰ ਰੱਖਦੇ ਨੇ।
ਇੱਕ ਪਾਸੇ ghuman, ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦੋਨੇ ਪਾਸੇ ਮੱਲ ਚੋਟੀ ਚੋਟੀ ਦੇ ਨੇ ਮੇਰੇ ਪੰਜਾਬੀ ਵੀਰਿਓ। ਲਿਸ਼ਕਦਾ ਪਿੰਡਾ ਗੱਭਰੂ ਦਾ, ਇਹ ਕੱਟਾਂ ਵਾਲਾ ਨੰਨੀ ਕਬੱਡੀ ਪਾਉਣ ਲਈ ਵਧਿਆ ਹੋਇਆ ਕਿ ਮੁੜਕੋ ਮੁੜਕੀ ਹੋ ਗਿਆ ਕਹਿੰਦੇ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਕਿ ਚੜੀ ਜਵਾਨੀ ਗਰਮ ਖੂਨ, ਲਲਕਾਰੇ ਤਾਂ ਵੱਜਦੇ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਇੱਕ ਪਾਸੇ ਸੂਬਾ ਹਰੀਮਾਬਾਦ ਵਾਲਾ ਤੇ ਨੰਨੀ ਨੰਬਰ ਜੋੜ ਗਿਆ।
ਨੰਨੀ ਨੰਬਰ ਜੋੜ ਗਿਆ। ਟੱਕਰ ਇੱਕ ਪਾਸੇ ਗੁੱਜੇ ਪੀਰ ਵਾਲਾ ਮੱਤਾ ਹੋਈ ਹੋਈ।
ਆ ਸਾਹਮਣੇ ਬੋਲੀਆਂ ਵਾਲਾ ਮੱਤਾ ਤੇ ਭਿੰਡਾ ਆ ਮੂਲੇਵਾਲ ਖੈਰਿਆਂ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਾਫੀ ਹੈ ਬਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਇਸ ਵਾਰ ਤੀਜੀ ਵਾਰ ਜਿਹੜੀ ਹੈ ਉਹ ਲਗਾਤਾਰ ਜੇਤੂ ਬਣੀ, ਤੀਜੀ ਵਾਰ ਇਸ ਕੱਪ ਦੀ।